ਪੰਜਾਬ ਸਰਕਾਰ ਦੁਆਰਾ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਪਿੰਡ ਅਸਪਾਲ ਅਤੇ ਪਿੰਡ ਬੋਦੀਵਾਲਾ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਨਸ਼ਾ ਬਹੁਤ ਵੱਡੀ ਬਿਮਾਰੀ ਹੈ, ਇਸ ਨੂੰ ਖਤਮ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਉਹਨਾਂ ਕਿਹਾ ਕਿ ਨਸ਼ਾ ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਸ ਦਾ ਪ੍ਰੋਪਰ ਇਲਾਜ ਕਰਵਾਇਆ ਜਾਵੇਗਾ। ਇਸ ਮੌਕੇ ਸਰਦਾਰ ਜਸਪਾਲ ਸਿੰਘ ਜੀ ਧਾਲੀਵਾਲ, ਡੀਐਸਪੀ ਲੰਬੀ ਨੇ ਵੀ ਸੰਬੋਧਨ ਕੀਤਾ। ਸਰਦਾਰ ਗੁਰਬਾਜ ਸਿੰਘ ਜੀ, ਪੀਏ ਟੂ ਖੁੱਡੀਆਂ ਨੇ ਵੀ ਸੰਬੋਧਨ ਕੀਤਾ। ਡਾਕਟਰ ਅਰਪਨ ਨੇ ਵੀ ਕਿਹਾ ਕਿ ਨਸ਼ੇ ਦੀ ਲਤ ਬਹੁਤ ਹੀ ਮਾੜੀ ਹੈ ਅਤੇ ਜੇ ਕੋਈ ਇਲਾਜ ਕਰਾਉਣਾ ਚਾਹੁੰਦਾ ਹੈ ਤਾਂ ਸਾਡੇ ਕੋਲ ਆ ਸਕਦਾ ਹੈ।
ਅੱਜ ਪੁਲਿਸ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਸਾਡੇ ਡਿਪਟੀ ਕਮਾਂਡੈਂਟ ਸਰਦਾਰ ਜਸਪਾਲ ਸਿੰਘ ਜੀ ਧਾਲੀਵਾਲ ਨੂੰ ਬੇਨਤੀ ਕਰੂੰਗਾ ਕਿ ਆਪਣੇ ਵਿਚਾਰ ਹੈ ਜਿਹੜੇ ਜਨਤਾ ਨਾਲ ਕਰਨਗੇ।
ਉਹ ਤੁਹਾਡੇ ਬੱਚਿਆਂ ਦੀ ਜਵਾਨੀ ਦੇ ਦੁਸ਼ਮਣ ਹੈ। ਉਹਨਾਂ ਨੂੰ ਜਿਹੜਾ ਨਸ਼ਾ ਤਸਕਰੀ ਬੰਦ ਕਰਨ ਦੇ ਲਈ ਔਰ ਇਸ ਮੁਹਿੰਮ ਨੂੰ ਕਾਮਯਾਬ ਕਰਨ ਦੇ ਲਈ ਤੁਹਾਡੇ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਜਿਹੜਾ ਕੋਈ ਨਸ਼ਾ ਵੇਚਦਾ ਹੈ, ਉਹਨਾਂ ਤੇ ਬਿਲਕੁਲ ਪਹਿਲੇ ਸਿੱਧੀ ਚੇਤਾਵਨੀ ਹੈ ਕਿ ਬਿਲਕੁਲ ਨਹੀਂ ਬਖਸ਼ਿਆ ਜਾਂਦਾ, ਨਾ ਹੀ ਬਖਸ਼ਿਆ ਗਿਆ ਆ। ਅਸੀਂ ਜਿਹੜਾ ਡੇਢ ਮਹੀਨੇ ਦੇ ਵਿੱਚ ਪੂਰੀ ਜਿਹੜੀ ਸਬ ਡਿਵੀਜ਼ਨ ਲੰਬੀ ਹੈ ਸਾਡੀ, ਉਸ ਦੇ ਵਿੱਚ 73 ਮੁਕੱਦਮੇ ਦਰਜ ਕੀਤੇ ਆ, ਜਿਹੜੇ ਨਸ਼ਾ ਵੇਚਣ ਵਾਲੇ ਦੇ ਖਿਲਾਫ, ਚਾਹੇ ਉਹ ਸ਼ਰਾਬ ਦਾ ਵਪਾਰੀ ਹੈ, ਨਸ਼ਾ ਵੇਚਦਾ ਹੈ, ਉਹ ਚਾਹੇ ਚਿੱਟਾ ਵੇਚਦਾ, ਡੋਡੇ ਵੇਚਦਾ, ਅਫੀਮ ਵੇਚਦਾ। 73 ਮੁਕੱਦਮੇ ਦਰਜ ਕਰਕੇ ਅਸੀਂ 92 ਲੋਕਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਔਰ ਹੋਰ ਵੀ ਜੇ ਕੋਈ ਇਸ ਤਰ੍ਹਾਂ ਦਾ ਤਸਕਰ ਕਾਬੂ ਆਇਆ ਤਾਂ ਉਹਨੂੰ ਬਿਲਕੁਲ ਨਹੀਂ ਬਖਸ਼ਾਂਗੇ ਔਰ ਉਹਨੂੰ ਜੇਲ੍ਹ ਦੇ ਅੰਦਰ ਭੇਜਿਆ ਜਾਊਗਾ।
ਏਜੰਸੀ ਹੈ ਸਰੀਰ ਦੇ, ਜਿਹਨੂੰ ਸਰੀਰ ਦੀ ਆਦਤ ਪੈ ਜਾਂਦੀ ਹੈ। ਜਿਹੜੇ ਪਦਾਰਥ, ਤੁਹਾਨੂੰ ਪਤਾ ਵੀ ਨਸ਼ੇ ਅੱਜ ਕੱਲ੍ਹ ਕਿੰਨੇ ਤਰ੍ਹਾਂ ਦੇ ਆ, ਜਿਹੜੇ ਕਿ ਜਾਨਲੇਵਾ ਨਸ਼ੇ ਜਿਨ੍ਹਾਂ ਦੀ ਆਪਾਂ ਗੱਲ ਕਰਾਂਗੇ ਸ਼ਾਰਟ ਵਿੱਚ, ਉਹ ਹੈ ਚਿੱਟਾ, ਹੀਰੋਇਨ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਪੰਜਾਬ ਦੀ 20% ਜਿਹੜੀ ਹੈ, ਇਹ ਚਿੱਟੇ ਦੇ ਵਿੱਚ ਚਲੀ ਗਈ, ਜਿਹਦੇ ਨਾਲ ਉਹ ਆਪਣੀ ਜਾਨ ਤੋਂ ਹੱਥ ਗਵਾ ਬੈਠਦੇ ਹਨ। ਇਹਦੇ ਨਾਲ ਨਾਲ ਸਰੀਰਕ ਨੁਕਸਾਨ ਕੀ ਮਿਲਦੇ ਹਨ? ਜਿਵੇਂ ਇਹਦੀ ਆਦਤ ਪੈਣੀ ਸ਼ੁਰੂ ਹੁੰਦੀ ਹੈ, ਸਰੀਰ ਸੁੱਕਣਾ ਸ਼ੁਰੂ ਹੋ ਜਾਂਦਾ, ਹੌਲੀ ਹੌਲੀ ਤੁਹਾਡੇ ਸਰੀਰ ਦੇ ਗੁਰਦੇ, ਲਿਵਰ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਜੇ ਫਿਰ ਵੀ ਇਹਦੇ ਤੇ ਰੋਕਥਾਮ ਨਾ ਕੀਤੀ ਜਾਏ ਤਾਂ ਉਹਦੇ ਨਾਲ ਜਾਨ ਵੀ ਚਲੀ ਜਾਂਦੀ ਹੈ। ਇਹਦੇ ਨਾਲ ਨਾਲ ਮਾਨਸਿਕ ਪ੍ਰਭਾਵ, ਜਿਹੜਾ ਨਸ਼ੇ ਕਰਨ ਵਾਲਾ, ਉਹਦਾ ਮਨ ਦੇ ਉੱਪਰ ਕਾਬੂ ਨਹੀਂ ਰਹਿੰਦਾ, ਉਹ ਕਿਸੇ ਨੂੰ ਵੀ ਮਾਰ ਸਕਦਾ ਹੈ, ਕਿਸੇ ਤੇ ਕੋਈ ਅਸੌਲਟ ਕਰ ਸਕਦਾ ਹੈ, ਉਹ ਪਾਗਲਾਂ ਵਰਗੀ ਹਰਕਤ ਕਰ ਸਕਦਾ ਹੈ।
ਤੇ ਉਸ ਤੋਂ ਬਾਅਦ ਸਮਾਜਿਕ ਪ੍ਰਭਾਵ। ਸਮਾਜਿਕ ਪ੍ਰਭਾਵ ਕਿਵੇਂ ਪੈਂਦਾ ਹੈ? ਜਿਵੇਂ ਜਿਵੇਂ ਉਹ ਨਸ਼ਾ ਪਹਿਲਾਂ ਉਹਨੂੰ ਫ੍ਰੀ ਮਿਲਣ ਲੱਗ ਗਿਆ, ਉਹ ਕਰਨ ਲੱਗ ਗਿਆ, ਕਿਉਂਕਿ ਜਿਨ੍ਹਾਂ ਨੇ ਵੇਚਣਾ ਨਸ਼ਾ, ਉਹ ਪਹਿਲਾਂ ਫ੍ਰੀ ਦੇਣਾ ਸ਼ੁਰੂ ਕਰ ਦਿੰਦੇ ਆ। ਫ੍ਰੀ ਲੈਣ ਕਰਕੇ ਉਹਨਾਂ ਨੂੰ ਆਦਤ ਪੈਣੀ ਸ਼ੁਰੂ ਹੋ ਜਾਂਦੀ ਹੈ। ਹੌਲੀ ਹੌਲੀ ਜਦੋਂ ਉਹ ਨਸ਼ੇ ਤੇ ਲੱਗ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਨਸ਼ਾ ਕਰਨ ਲੱਗ ਗਏ ਆ, ਫਿਰ ਉਹਨਾਂ ਨੂੰ ਨਸ਼ਾ ਫ੍ਰੀ ਦੇਣਾ ਬੰਦ ਕਰ ਦਿੰਦੇ ਆ। ਪਰ ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਆਰਥਿਕ ਤੰਗੀ ਹੋਣ ਕਰਕੇ ਉਹ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਰੋਜ਼ ਕਾਉਂਸਲਿੰਗ ਕਰਦੇ ਆ। ਕਾਉਂਸਲਿੰਗ ਦੇ ਵਿੱਚ ਆਪਾਂ ਉਹਨੂੰ ਇਹਨੂੰ ਕੱਢਣ ਤੋਂ ਪ੍ਰੇਰਿਤ ਕਰਦੇ ਹਾਂ ਤਾਂ ਕਿ ਉਹ ਦੁਬਾਰਾ ਨਸ਼ਿਆਂ ਦੇ ਵਿੱਚ ਨਾ ਜਾਏ। ਉਹਦੀ ਸੰਗਤ ਕਿਸ ਤਰ੍ਹਾਂ ਦੀ ਹੈ ਤੇ ਉਹਨੂੰ ਆਪਾਂ ਉਸ ਤੋਂ ਗੁਰੇਜ਼ ਕਰਨ ਦਾ ਕਰਦੇ ਹਾਂ। ਇਸ ਕਰਕੇ ਇਹ ਮੁਹਿੰਮ ਤਾਂ ਹੀ ਸਫਲ ਹੋਏਗੀ ਜੇ ਤੁਸੀਂ ਸਾਰੇ ਸਾਡਾ ਸਾਥ ਦਿਓਗੇ, ਜਿਹਦੇ ਵਾਸਤੇ ਅਸੀਂ ਤੁਹਾਡੇ ਕੋਲ ਅੱਜ ਆਏ ਹਾਂ। ਤੋ ਆਪਾਂ ਸਾਰੇ ਪ੍ਰਣ ਕਰੀਏ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਜਿਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਧੰਨਵਾਦ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਜਿਹੜਾ ਹੈ, ਕਾਫੀ ਦਿਨਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸ਼ੁਰੂਆਤ ਕਰਕੇ ਚਲਾਇਆ ਗਿਆ, ਜਿਹਦੇ 'ਚ ਪੰਜਾਬ ਦੇ ਸਮੁੱਚੇ ਭੈਣ ਭਰਾਵਾਂ ਦਾ ਸਹਿਯੋਗ ਮੰਗਿਆ ਸੀ ਤੇ ਬਹੁਤ ਵੱਡੇ ਪੱਧਰ ਤੇ ਦਿੱਤਾ। ਤੁਸੀਂ ਜਿਵੇਂ ਅੱਜ ਸਾਰੇ ਹੀ ਭੈਣ ਭਰਾ ਬੈਠੇ ਹੋ, ਅਸਲ ਵਿੱਚ ਅਸੀਂ ਆਪਣੀ ਔਲਾਦ, ਬੱਚੇ, ਉਹਦੇ ਲਈ ਸਾਰੇ ਹੀ ਫਿਕਰਮੰਦ ਹੁੰਦੇ ਹਾਂ। ਬੜੇ ਲੰਮੇ ਸਾਲਾਂ ਤੋਂ, 20-25 ਸਾਲ ਤੋਂ ਇਹ ਹੌਲੀ ਹੌਲੀ ਬੱਚਿਆਂ ਦੇ ਵਿੱਚ ਨਸ਼ੇ ਦੀ ਜਿਹੜੀ ਲਤ ਪੈਦਾ ਹੋ ਗਈ, ਵੱਧਦੀ ਗਈ। ਸਰਕਾਰਾਂ ਨੇ ਕੰਟਰੋਲ ਨਾ ਰੱਖਿਆ, ਉਹਦੇ ਵਿੱਚ ਵਾਧਾ ਜ਼ਿਆਦਾ ਜ਼ਿਆਦਾ ਹੁੰਦਾ ਗਿਆ। ਉਸਦੇ ਲਈ ਤੁਸੀਂ ਪੰਜਾਬ ਦੀ ਸਰਕਾਰ ਬਣਾਈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ, ਉਹਨਾਂ ਨਾਲ ਮੈਨੂੰ ਵੀ ਇਸ ਹਲਕੇ ਤੋਂ ਤੁਸੀਂ ਆਪਣਾ ਐਮਐਲਏ ਬਣਾਇਆ, ਉਹਨਾਂ ਨੇ ਮੈਨੂੰ ਆਪਣੀ ਵਜ਼ਾਰਤ ਵਿੱਚ ਮੰਤਰੀ ਬਣਾ ਲਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੇ ਸਰਕਾਰੀ ਤੌਰ ਤੇ ਸਖਤੀ ਕਰਨੀ ਔਰ ਜੇ ਕੋਈ ਇਹੋ ਜਿਹੀ ਮਾੜੀ ਹਰਕਤ ਕਰਦਾ ਹੈ, ਉਹਨੂੰ ਫੜਨਾ, ਸਜ਼ਾ ਦਿਵਾਉਣੀ। ਉਹਦੇ ਲਈ ਸਾਰੇ ਪਿੰਡਾਂ ਵਾਲੇ ਭੈਣ ਭਰਾਵਾਂ ਦਾ, ਲੋਕਾਂ ਦਾ ਸਾਥ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਬੰਦਾ, ਅਸੀਂ ਕਈ ਵਾਰੀ ਨਾਂ ਨਹੀਂ ਲੈਂਦੇ, ਵੀ ਉਹ ਕਹਿੰਦੇ ਯਾਰ ਸਾਡੇ ਪਿੰਡ ਨਸ਼ਾ ਵਿਕਦਾ, ਪਰ ਦੱਸਦੇ ਨਹੀਂ ਵੀ ਕੌਣ ਵੇਚਣ ਵਾਲਾ ਕੀ ਹੈ, ਕਿ ਕਹਿੰਦੇ ਪਤਾ ਕਰ ਲਓ। ਨਹੀਂ, ਜੇ ਤੁਸੀਂ ਵੀ ਦੱਸ ਦਿਓ, ਕੋਈ ਮਾੜੀ ਗੱਲ ਨਹੀਂ। ਉਹਦੀ ਹੁਣ ਤਾਂ ਇੱਕ WhatsApp ਜਿਹੜੀ ਪਿੰਡਾਂ 'ਚ ਲਾਏ ਗਏ ਬੋਰਡ ਵੀ ਹੈ, ਮੇਰੇ ਖਿਆਲ 9777120200 ਇਹੋ ਜਿਹਾ ਨੰਬਰ ਹੈ। ਜੇ ਤੁਸੀਂ ਉਹਨੂੰ ਉੱਥੇ ਜੇ ਇਤਲਾਹ ਦਿਓਗੇ, ਤੁਹਾਡਾ ਕਿਸੇ ਨੂੰ ਪਤਾ ਨਹੀਂ। ਕਈ ਵਾਰੀ ਇਹ ਹੁੰਦਾ ਸੀ, ਜਦੋਂ ਅਸੀਂ ਲੋਕਲ ਲੈਵਲ ਤੇ ਦਿੰਦੇ ਸੀ ਤਾਂ ਕਰਨ ਕਰਾਉਣ ਵਾਲੇ ਇਹੋ ਜਿਹੇ ਪ੍ਰਬੰਧ ਬਣਾਈ ਬੈਠੇ ਹੁੰਦੇ ਆ ਤੇ ਉਹਨਾਂ ਨੂੰ ਜਿਹਨਾਂ ਕੋਲ ਸ਼ਿਕਾਇਤ ਜਾਂਦੀ ਸੀ, ਕਈ ਵਾਰੀ ਉਹਨਾਂ ਦਾ ਨਾਂ ਲੈ ਦਿੰਦੇ ਸੀ ਵੀ ਭਾਈ ਤੇਰਾ ਨਾਂ ਲੈ ਕੇ ਗਿਆ, ਤੇ ਉਹ ਵਿਚਾਰੇ ਨੂੰ ਹੋਰ ਲੜਾਈ ਗਲ ਪੈ ਜਾਂਦੀ ਸੀ। ਸੋ ਉਹ ਗੱਲ ਨਹੀਂ ਹੁਣ। ਔਰ ਜਿਹੜਾ ਇਹਦੇ 'ਚ ਕੁਤਾਹੀ ਕਰੂਗਾ, ਚਾਹੇ ਪੁਲਿਸ ਅਫਸਰ ਹੋਵੇ ਚਾਹੇ ਮੁਲਾਜ਼ਮ ਹੋਵੇ, ਉਹ ਬਖਸ਼ਿਆ ਨਹੀਂ ਜਾਣਾ, ਕਿਉਂਕਿ ਅਸੀਂ ਰਲ ਮਿਲ ਕੇ ਸਖਤੀ ਤਾਂ ਸਰਕਾਰ ਨੇ ਕਰਨੀ ਹੈ ਤੇ ਸਹਿਯੋਗ ਦੇਣਾ ਪੰਜਾਬ ਦੇ ਲੋਕਾਂ ਨੇ, ਭੈਣ ਭਰਾਵਾਂ, ਸਮਾਜ ਦੀ ਰਲ ਕੇ ਲੜਾਈ ਹੈ। ਇਹ ਤਾਂ ਸਾਡਾ ਬਚਪਨ ਸੀ ਜਦੋਂ ਪਿੰਡਾਂ ਵਿੱਚ ਵੱਡੇ ਬਜ਼ੁਰਗਾਂ ਦਾ ਕਾਫੀ ਰੋਹਬ ਦਾਬ ਹੁੰਦਾ ਸੀ। ਚਾਚਾ, ਤਾਇਆ, ਦਾਦਾ ਗਲੀ 'ਚ ਕਿਸੇ ਵੀ ਜੇ ਕੋਈ ਇਹੋ ਜਿਹੀ ਗਲਤੀ ਕਰਦਾ ਜਵਾਕ ਤਾਂ ਉਹਨੂੰ ਝਿੜਕ ਦਿੰਦਾ ਸੀ ਤੇ ਕਦੇ ਕਿਸੇ ਨੇ ਲਾਂਭਾ ਨਹੀਂ ਦਿੱਤਾ ਸੀ ਤੇ ਉਹ ਸੁਧਰ ਜਾਂਦਾ ਸੀ। ਅਸੀਂ ਉਸ ਤਰ੍ਹਾਂ ਦੇ ਹੋਈਏ, ਅਸੀਂ ਵੱਡਿਆਂ ਦਾ ਮਾਨ ਸਨਮਾਨ ਰੱਖੀਏ, ਉਸ ਮਰਿਆਦਾ ਵਿੱਚ ਰਹੀਏ। ਤੇ ਉਹ ਵੀ ਕਿਉਂਕਿ ਜਦੋਂ ਉਹਨਾਂ ਦੀ ਗੱਲ ਸੁਣੀ ਜਾਂਦੀ ਸੀ ਤਾਂ ਹੀ ਕਹਿ ਸਕਦੇ ਹੁੰਦੇ ਸੀ। ਜਿਹਦੇ ਨਾਲ ਸਾਡੇ ਔਲਾਦ ਦਾ ਸਾਨੂੰ ਫਿਕਰ ਹੈ। ਜੇ ਔਲਾਦ ਨਾ ਰਹੀ, ਜੇ ਬੱਚੇ ਨਾ ਰਹੇ, ਜੇ ਨੌਜਵਾਨ ਨਾ ਰਹੇ, ਤਾਂ ਸਾਨੂੰ ਇਹਨਾਂ ਜਾਇਦਾਦਾਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਦੁੱਖਾਂ 'ਚ ਜ਼ਿੰਦਗੀ ਪੈ ਜਾਣੀ ਹੈ ਤੇ ਸਾਨੂੰ ਸਰਕਾਰਾਂ ਦਾ ਵੀ ਫਾਇਦਾ ਨਹੀਂ ਹੋਣਾ। ਇਸ ਲਈ ਸਾਰੇ ਰਲ ਮਿਲ ਕੇ ਇਹਦੇ ਵਿੱਚ ਤੁਸੀਂ ਸਾਰੇ ਭੈਣ ਭਰਾ, ਖਾਸ ਕਰਕੇ ਤੁਸੀਂ ਭੈਣਾਂ ਤੇ ਮਾਵਾਂ ਬੈਠੀਆਂ, ਅਸਲ ਵਿੱਚ ਬੱਚਾ ਪਾਲਣ 'ਚ ਤੁਹਾਡਾ ਹੀ ਬਹੁਤ ਵੱਡਾ ਹਿੱਸਾ ਹੁੰਦਾ ਹੈ। ਕਿਸੇ ਨੂੰ ਇਹੋ ਜਿਹੀ ਲੋੜ ਹੋ ਵੀ ਗਈ, ਕਿਸੇ ਦਾ ਵਿਗੜ ਗਿਆ ਕੰਮ, ਤਾਂ ਉਹ ਇੱਕ ਦੂਸਰੇ ਦੀ ਸਹਾਇਤਾ ਕਰਨੀ, ਚਾਹੇ ਪਿੰਡ ਦੀ ਪੰਚਾਇਤ ਆ, ਸਾਡਾ ਆਂਢ ਗੁਆਂਢ ਹੈ, ਸਾਡਾ ਭਾਈਚਾਰਾ ਹੈ, ਅਸੀਂ ਰਲ ਮਿਲ ਕੇ ਉਹਦੀ ਸਹਾਇਤਾ ਕਰਨੀ ਹੈ। ਪੈਸਾ ਕੋਈ ਨਹੀਂ ਲੱਗਣਾ, ਸਾਰਾ ਇਲਾਜ ਗਵਰਨਮੈਂਟ ਨੇ ਕਰਨਾ, ਅਸੀਂ ਤਾਂ ਸਾਥ ਹੀ ਦੇਣਾ, ਉਹਨੂੰ ਹੌਸਲਾ ਦੇਣਾ ਹੈ ਔਰ ਉਹਨੂੰ ਤਕੜਾ ਕਰਨਾ ਵੀ ਤੂੰ ਇਧਰਲੇ ਪਾਸੇ ਆ। ਇਹਦੇ ਲਈ ਤੁਸੀਂ ਅਸੀਂ ਸਾਰੇ ਰਲ ਮਿਲ ਕੇ ਹੰਭਲਾ ਮਾਰਾਂਗੇ। ਮੈਂ ਤੁਹਾਡਾ ਸਾਰਿਆਂ ਦਾ, ਭੈਣ ਭਰਾਵਾਂ ਦਾ, ਵੱਡਿਆਂ ਛੋਟਿਆਂ ਦਾ ਬਹੁਤ ਬਹੁਤ ਸਤਿਕਾਰ ਕਰਦਾ ਕਿ ਤੁਸੀਂ ਇਸ ਮੁਹਿੰਮ ਵਿੱਚ ਹਿੱਸਾ ਬਣੇ ਹੋ, ਤੁਸੀਂ ਵੱਡਾ ਸਾਥ ਦਿੱਤਾ ਹੈ, ਤਾਂ ਜੋ ਅਸੀਂ ਜੀ ਇੰਨੇ ਕੁ ਚੌਕਸ ਹੋਵਾਂਗੇ। ਮੈਨੂੰ ਜਿਵੇਂ ਕਿਹਾ ਸੀ ਵੀ ਇੱਥੇ ਚਿੱਟਾ ਵਿਕਦਾ ਫਲਾਨਾ, ਉਸ ਬੰਦਿਆਂ ਦਾ ਨਾਂ ਹੋਵੇ ਜਿਹੜੇ ਡੀਐਸਪੀ ਸਾਹਿਬ, ਇਸ ਗੱਲ ਦੀ ਸਖਤੀ ਰੱਖਣੀ ਤੁਹਾਡਾ ਫਰਜ਼ ਹੈ। ਇੱਥੋਂ ਦੇ ਐਸਐਚਓ ਨੂੰ, ਇੱਥੋਂ ਦੇ ਜਿਹੜਾ ਵੀ ਜ਼ਿੰਮੇਵਾਰ ਹੈ, ਚੌਕੀ ਨੇੜੇ ਲੱਗਦੀ ਹੈ, ਉਹਦੀ ਕੋਈ ਵੀ ਢਿੱਲ ਨਹੀਂ। ਇਸ 'ਚ ਸਾਡੀ ਕਿਸੇ ਦੀ ਐਮਐਲਏ ਦੀ, ਮੰਤਰੀ ਦੀ, ਸਾਡੇ ਪਾਰਟੀ ਦੇ ਪ੍ਰਧਾਨ ਦੀ ਕਿਸੇ ਇਸ ਤਰ੍ਹਾਂ ਦੀ ਸਿਫਾਰਿਸ਼ ਨਹੀਂ ਆਊਗੀ ਕਿ ਮਾੜੇ ਬੰਦੇ ਨੂੰ ਇਸ ਪਾਸੇ ਛੱਡ ਦਿਓ। ਬਸ ਬਸ ਜਿਹੜਾ ਵੀ ਹੈ ਤੁਸੀਂ ਦੱਸ ਦਿਓ ਨਾ ਹੁਣ, ਉਹਦਾ ਜਿੱਥੋਂ ਵੀ ਆਊ, ਉਹ ਜਿਹੜੀ ਲਾਈਨ ਹੈ ਨਾ, ਉਹ ਵੀ ਦੱਸੀ ਜਾਂਦੇ ਕਿਹੜੇ ਪਾਸੋਂ ਦੀ, ਉਸ ਗੱਲ ਦਾ ਡੀਐਸਪੀ ਸਾਹਿਬ ਖਿਆਲ ਕਰਨਾ ਪੁਲਿਸ ਵੱਲੋਂ।
ਚਾਰ ਮੁੰਡੇ ਮਰ ਗਏ ਉਹ।
ਉਹ ਤਾਂ ਦੇਖੋ, ਜੇ ਉਹ ਖਾਣ ਲੱਗੇ ਉਹਨਾਂ ਨੂੰ ਬਚਾਈਏ, ਤਾਂ ਹੀ ਤਾਂ ਬਚਾਉਣ ਵਾਸਤੇ ਆਪਾਂ ਇਕੱਠੇ ਹੋਏ ਆ। ਇਹ ਜੀ ਗੱਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਦੇ ਸਾਡਾ ਸਮਾਂ ਸੀ ਕਿ ਅਸੀਂ ਵੱਡੇ ਬਜ਼ੁਰਗਾਂ ਦੀ ਬਹੁਤ ਸ਼ਰਮ ਮੰਨਦੇ ਸਾਂ। ਪਿੰਡ ਦਾ ਕੋਈ ਵੀ ਚਾਚਾ ਤਾਇਆ ਹੁੰਦਾ, ਵੱਡਾ ਬਜ਼ੁਰਗ ਦਾਦਾ ਹੁੰਦਾ, ਤੇ ਜੇ ਉਹ ਮਰਿਆਦਾ ਤੇ ਸ਼ਰਮ ਸੀ ਕਿ ਉਹਦੇ ਨਾਲ ਅਸੀਂ ਸਾਰੇ ਹੀ ਸੌਖੇ ਸਾਂ। ਕੋਈ ਸਾਡਾ ਬੱਚਾ, ਕੋਈ ਸਾਡਾ ਭਰਾ ਇਹੋ ਜਿਹੀ ਜਮਾਤ ਵਿੱਚ ਸ਼ਾਮਲ ਹੋਣ ਨੂੰ ਕਰਦਾ ਸੀ ਤੇ ਉਹਨੂੰ ਉਹੀ ਲੜ ਭਿੜ ਕੇ, ਥੋੜਾ ਝਿੜਕ ਕੇ ਇਸ ਪਾਸੇ ਬਚਾ ਲੈਂਦੇ। ਹੌਲੀ ਹੌਲੀ ਸਾਡਾ ਸਮਾਂ ਵੀ ਇਹੋ ਜਿਹਾ ਆਉਂਦਾ ਗਿਆ ਕਿ ਅਸੀਂ ਆਪੋ ਧਾਪੀ ਜਿਹੀ ਪੈ ਗਈ, ਜਿਹੜੀ ਸਾਡੇ ਪੰਜਾਬ ਲਈ ਸਾਡਾ ਵਿਰਸਾ ਬਹੁਤ ਵਧੀਆ, ਕਦੇ ਵੀ ਸ਼ੋਭਦੀ ਨਹੀਂ। ਨਸ਼ੇ ਹੌਲੀ ਹੌਲੀ, ਇੱਕ ਦਿਨ ਤਾਂ ਕੋਈ ਆਏ ਨਹੀਂ, ਇਹ ਕਾਫੀ ਲੰਮਾ ਸਮਾਂ, ਜੇ ਕਹੀਏ 15, 20, 25 ਸਾਲਾਂ ਦੇ ਵਿੱਚ ਹੌਲੀ ਹੌਲੀ ਇਹਦਾ ਰੁਝਾਨ ਵੱਧਦਾ ਗਿਆ ਕਿ ਇਹ ਬਹੁਤ ਮਾੜੀ ਬਿਮਾਰੀ ਹੈ।
ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਾ ਵਿਰੁੱਧ। ਉਸ ਤਹਿਤ ਜਿਹੜਾ ਸੈਮੀਨਾਰ ਤੇ ਪਹੁੰਚੇ, ਕਿਸ ਤਰ੍ਹਾਂ ਦਾ ਰੁਝਾਨ ਮਿਲਿਆ ਜੀ?
ਵੇਖੋ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਅਭਿਆਨ ਸ਼ੁਰੂ ਕਰਿਆ ਗਿਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ। ਤੇ ਮੈਂ ਇਹ ਸਮਝਦਾ ਕਿ ਜੇ ਸਾਰਾ ਸਮਾਜ, ਭੈਣ ਭਰਾ, ਪੰਚਾਇਤਾਂ, ਚਾਹੇ ਗੁਰਦੁਆਰਿਆਂ ਦੀਆਂ ਕਮੇਟੀਆਂ, ਚਾਹੇ ਕੋਈ ਹੋਰ ਸੰਸਥਾਵਾਂ, ਸਾਰੇ ਰਲ ਮਿਲ, ਇੱਥੋਂ ਤੱਕ ਜੇ ਵੱਡੇ ਛੋਟੇ ਬਜ਼ੁਰਗ, ਉਹ ਵੀ ਇਹਦੇ ਵੱਲ ਖਿਆਲ ਰੱਖਣਗੇ, ਜਿਵੇਂ ਪਿਛਲੇ ਸਮੇਂ 'ਚ ਸਾਡੇ ਤੇ ਤਕਰੀਬਨ ਵੀ ਉਹਨਾਂ ਦਾ ਵੱਡਾ ਹੱਥ ਹੋਇਆ ਕਰਦਾ ਸੀ। ਤੇ ਇਹ ਬਹੁਤ ਮਾੜੀ ਬਿਮਾਰੀ ਹੈ, ਸਾਡਾ ਭਵਿੱਖ ਹੈ। ਇਹਨੂੰ ਬਚਾਉਣ ਦੇ ਲਈ ਚਾਹੇ ਸਰਕਾਰ ਵੱਲੋਂ ਬਹੁਤ ਸਾਰੇ ਉਪਰਾਲੇ, ਖੇਡਾਂ ਦਾ ਗਰਾਊਂਡ ਬਣਾਉਣੇ, ਉਹਨਾਂ ਦੇ ਨਾਲ ਹੀ ਕੁਝ ਸਮਾਨ ਦੇਣਾ, ਜਿਹੜੇ ਇਸ ਪਾਸੇ ਨੌਜਵਾਨ ਕਿਤੇ ਮਾੜੀ ਕਿਸਮਤ ਨੂੰ ਹੋ ਗਏ, ਉਹਨਾਂ ਦਾ ਇਲਾਜ ਕਰਾਉਣਾ, ਉਹਦਾ ਪ੍ਰਬੰਧ ਕਰਨਾ, ਔਰ ਸਰਕਾਰ ਵੱਲੋਂ ਨਵਾਂ ਰੁਜ਼ਗਾਰ ਤੇ ਨਵੀਆਂ ਜਿਹੜੀਆਂ ਨੌਕਰੀਆਂ ਦੇ ਪ੍ਰਬੰਧ ਵੀ, ਉਹਦੇ ਵਿੱਚ ਬੱਚੇ ਆਪਣੀ ਤੰਦਰੁਸਤੀ ਲੈ ਕੇ ਜਾਣਗੇ ਤੇ ਜ਼ਰੂਰ ਵਾਹਿਗੁਰੂ ਮਿਹਰ ਕਰੂਗਾ। ਜਿਵੇਂ ਕਿ ਜੇ ਰੋਟੇਸ਼ਨ ਵਾਈਜ਼ ਕੋਈ ਬੰਦ ਹੋਏ ਹੋਣੇ ਆ, ਪਤਾ ਕਰਕੇ ਮੈਂ ਸੈਂਟਰ ਨੂੰ ਪਾਣੀ
ਸੈਂਟਰ ਸਰਕਾਰ ਨੇ ਜਿਹੜਾ ਹੈਗਾ ਪੰਜਾਬ ਨੂੰ ਦੇਣ ਵਾਲਾ ਜਿਹੜੇ ਹਜੇ ਗ੍ਰਾਂਟ ਦੇ ਵਿੱਚ ਜਿਹੜਾ ਹੈਗਾ ਕਟੌਤੀ ਕੀਤੀ ਹੈ।
ਉੱਥੇ ਤਾਂ ਹਮੇਸ਼ਾ ਹੀ ਵਿਤਕਰੇ ਕਰੇ ਜਾਂਦੇ, ਤੁਸੀਂ ਵੇਖ ਰਹੇ। ਮੇਰੇ ਤਾਂ ਆਪਦੇ ਮਹਿਕਮੇ ਦਾ 7000 ਕਰੋੜ ਫਸਿਆ ਹੋਇਆ, ਜਿਹਦੇ ਨਾਲ ਅਸੀਂ ਸਾਰੀਆਂ ਸੜਕਾਂ, ਸਾਰੀਆਂ ਮੰਡੀਆਂ ਪੱਕੀਆਂ ਪੁੱਕੀਆਂ ਕਰਕੇ ਇਹਨਾਂ ਦੇ ਸ਼ੈੱਡ should ਬਣਾਏ ਜਾ ਸਕਣ। ਠੀਕ ਹੈ, ਧੰਨਵਾਦ ਜੀ। ਠੀਕ ਹੈ।